ਪਠਾਨਕੋਟ ਜ਼ਿਲ੍ਹਾ ਸਮੁੱਚੇ ਰੂਪ ਚ ਵਿੱਚ ਪਾਣੀ ਦੀ ਲਪੇਟ 'ਚ ਹੈ ਔਰ ਡੇ ਬਾਈ ਡੇ ਜਿਉਂ-ਜਿਉਂ ਮਤਲਬ ਮੈਂ ਸਮਝਦਾ ਵੀ ਬਾਰਿਸ਼ ਕੰਟੀਨਿਊ ਹੋ ਰਹੀ ਆ, ਇਹ ਸਥਿਤੀ ਜਿਹੜੀ ਆ ਬਾੜ ਵਾਲੀ ਕਹਿ ਲਓ ਜਾਂ ਜ਼ਿਆਦਾ ਪਾਣੀ ਵਾਲੀ, ਇਹ ਥੋੜੀ ਜਿਹੀਆਂ ਸਾਡੀਆਂ ਚਿੰਤਾਵਾਂ 'ਚ ਵਾਧਾ ਕਰ ਰਹੀ ਹੈ। ਸੋ ਅੱਜ ਅਸੀਂ ਸਵੇਰ ਦੇ ਹੀ ਬਾਰਡਰ ਏਰੀਏ ਦੇ ਅੰਦਰ, ਬਮਿਆਲ ਦੇ ਅੰਦਰ, ਉੱਝ ਦੇ ਅੰਦਰ, ਤਾਸ ਪਿੰਡ ਹੋਵੇ, ਕਾਫੀ ਵੱਡੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਵੱਖ-ਵੱਖ ਨਾਲਿਆਂ 'ਚ, ਰਾਵੀ ਹੋਵੇ, ਉੱਝ ਹੋਵੇ, ਤਰਨਾਹ ਹੋਵੇ, ਜਲਾਲੀਆ ਹੋਵੇ, ਉਹ 'ਚ ਦੇਖਿਆ ਗਿਆ। ਔਰ ਇਹ ਪਾਣੀ ਬੇਸਿਕਲੀ ਜੰਮੂ ਕਸ਼ਮੀਰ ਦੇ ਅੰਦਰ ਜ਼ਿਆਦਾ ਮੀਂਹ ਪੈਣ ਕਰਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਆ ਰਿਹਾ। ਸੋ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਦੇਸ਼ ਦੇ ਮੁਤਾਬਕ ਅਸੀਂ ਪੂਰੀ ਤਰ੍ਹਾਂ ਮੈਦਾਨ 'ਚ ਡਟੇ ਹਾਂ ਔਰ ਮੈਂ ਲੋਕਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਵੀ ਕਿਸੇ ਵੀ ਤਰ੍ਹਾਂ ਦੇ ਪੈਨਿਕ ਹੋਣ ਦੀ ਲੋੜ ਨਹੀਂ ਹੈ। ਹਾਂ, ਅਲਰਟ ਲੋਕ ਜ਼ਰੂਰ ਰਹਿਣ, ਤਾਂ ਜੋ ਕਿਸੇ ਵੀ ਸਥਿਤੀ ਦਾ ਜੇ ਕੋਈ ਪਤਾ ਲੱਗੇ ਤੇ ਉਹ ਸਾਡੇ ਤੱਕ ਸੂਚਨਾ ਪਹੁੰਚੇ, ਤਾਂ ਅਸੀਂ ਸਾਰੇ ਇੰਤਜ਼ਾਮ ਜਿਹੜੇ ਸਰਕਾਰ ਵੱਲੋਂ ਕੀਤੇ। ਹੁਣ ਵੀ ਅਸੀਂ ਜਿਹੜਾ ਚੱਕੀ ਦਰਿਆ, ਜਿਹੜਾ ਹਿਮਾਚਲ ਔਰ ਪੰਜਾਬ ਨੂੰ ਆਪਸ 'ਚ ਜੋੜਦਾ, ਪਠਾਨਕੋਟ ਦਾ ਐਂਟਰੀ ਆਪਾਂ ਕਹਿ ਸਕਦੇ ਹਾਂ, ਤੇ ਮੇਰੇ ਨਾਲ ਐਸਐਸਪੀ ਪਠਾਨਕੋਟ ਔਰ ਸਾਰੇ ਸਾਡੇ ਸਮਸਤ ਅਧਿਕਾਰੀ ਸਾਹਿਬਾਨ ਨਿਗਾਹ ਰੱਖੀ ਹੋਈ ਹੈ। ਸਵੇਰ ਦੇ ਅਸੀਂ ਇਸੇ ਹੀ ਫੀਲਡ ਦੇ ਵਿੱਚ ਹੈਗੇ ਆ। ਬਹੁਤ ਸਾਰੇ ਪਰਿਵਾਰਾਂ ਦਾ ਰੈਸਕਿਊ ਕੀਤਾ ਅਸੀਂ। ਤਾਸ ਦੇ ਅੰਦਰ 12 ਪਰਿਵਾਰ ਜਿਹੜੇ ਆ, 12 ਜੀ ਜਿਹੜੇ ਆ, ਉਹਨਾਂ ਦਾ ਰੈਸਕਿਊ ਕੀਤਾ, ਉਹਨਾਂ ਨੂੰ ਪ੍ਰੋਪਰ ਥਾਵਾਂ ਤੇ ਲੈ ਕੇ ਆਏ ਆ। ਜਿੱਥੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੈ, ਜਿੱਥੇ ਲੋਕਾਂ ਦੇ ਚਾਰੇ ਦਾ ਨੁਕਸਾਨ ਹੈ, ਜਿੱਥੇ ਲੋਕਾਂ ਦੇ ਕਮਾਦ ਦਾ ਨੁਕਸਾਨ ਹੈ, ਉਹਦੀਆਂ ਵੀ ਮਾਨਯੋਗ ਮੁੱਖ ਮੰਤਰੀ ਜੀ ਦੇ ਹਦਾਇਤ ਮੁਤਾਬਕ ਥੱਲੇ ਸਪੈਸ਼ਲ ਗਰਦੌਰੀਆਂ ਲਈ ਲੋਕਾਂ, ਜਿਹੜੇ ਅਧਿਕਾਰੀਆਂ ਨੂੰ ਕਿਹਾ ਗਿਆ। ਤੇ ਜਿੱਥੇ ਕੋਈ ਕਿਸੇ ਦਾ ਘਰ ਦਾ ਨੁਕਸਾਨ ਹੋਇਆ, ਮੈਂ ਖੁਦ ਵੀ ਜਾ ਰਿਹਾ। ਸੋ ਪੂਰੀ ਯਥਾ ਸ਼ਕਤੀ ਦੇ ਨਾਲ ਅਸੀਂ ਲੋਕਾਂ ਦੇ ਨਾਲ ਖੜੇ ਹਾਂ। ਸੋ ਬਸ ਅਸੀਂ ਕੁਦਰਤ ਨੂੰ ਵੀ ਅਰਦਾਸ ਹੀ ਕਰਾਂਗੇ ਕਿ ਬਹੁਤ ਕੁਝ ਹੋ ਗਿਆ, ਹੁਣ ਜਿਹੜੀ ਉਹ ਸਾਡੇ ਤੇ ਰਹਿਮ ਰੱਖੇ। ਪਰ ਕਿਉਂਕਿ ਇਹ ਕੁਦਰਤ ਹੈ, ਉਹਦੇ ਆਪਣੇ ਨਿਯਮ ਨੇ, ਮਨੁੱਖ ਨੇ ਹਮੇਸ਼ਾ ਕੁਦਰਤ ਦੇ ਨਾਲ ਸਟਰਗਲ ਕਰਨਾ ਹੁੰਦਾ। ਸੋ ਅਸੀਂ ਸਟਰਗਲ ਦੇ ਰੋਡ ਤੇ ਹੈਗੇ ਆ। ਔਰ ਪਠਾਨਕੋਟ ਵਾਸੀਆਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਕਿ ਮਾਨ ਸਾਹਿਬ, ਉਹਨਾਂ ਦੀ ਸਰਕਾਰ ਪੂਰੀ ਤਰ੍ਹਾਂ ਮੁਸਤੈਦ ਹੈਗੀ ਆ। ਸਾਡੇ ਕੋਲ ਜਿਹੜੀ ਉਹ ਆਪਣੇ ਰੈਸਕਿਊ ਕਰਨ ਦੇ ਲਈ ਇੱਕ ਵੱਡੀ ਟੀਮ ਸਾਡੇ ਕੋਲ ਆ ਗਈ ਹੈ ਐਨਡੀਆਰਐਫ ਦੀ, ਔਰ ਉਹਨਾਂ ਕੋਲ ਸਾਰੇ ਜਿੰਨੇ ਵੀ ਇਨਸਟਰੂਮੈਂਟ ਚਾਹੀਦੇ ਹੁੰਦੇ ਆ, ਅੱਜ ਉਹਨਾਂ ਨੇ ਡੈਮ ਏਰੀਆ ਦੇ ਵਿੱਚ ਦੋ ਤਿੰਨ ਜੀਆਂ ਦਾ, ਪਰਿਵਾਰਾਂ ਦਾ ਰੈਸਕਿਊ ਕੀਤਾ। ਤੁਸੀਂ ਵੀ ਦੇਖਿਆ, ਤੁਸੀਂ ਕਵਰ ਵੀ ਕੀਤਾ, ਤੁਸੀਂ ਵੀ ਕਾਫੀ ਮਿਹਨਤ ਕਰ ਰਹੇ ਹੋ। ਬਸ ਤੁਹਾਡੇ ਮਾਧਿਅਮ ਦੇ ਰਾਹੀਂ ਪਠਾਨਕੋਟ ਵਾਸੀਆਂ ਨੂੰ ਜ਼ਰੂਰ ਅਪੀਲ ਕਰਾਂਗਾ, ਭੋਆ ਵਾਸੀਆਂ ਨੂੰ, ਕਿ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ, ਸਰਕਾਰ ਪੂਰੀ ਤਰ੍ਹਾਂ ਮੁਸਤੈਦ ਆ।